ਉਹ ਚੱਲੇ
ਚੰਨਿਆ ਓਏ।
ਲਾ ਬਾਬਾ ਤੇਰੇ ਅਸੀਂ ਸਰੋਪਾ ਪਾ ਦੇਣਾ, ਸਰੋਪਾ ਪਾ ਕੇ ਤੈਨੂੰ ਸਵਾਲ ਪੁੱਛਣੇ ਆ ਅਸੀਂ, ਚੰਗਾ? ਹੁਣ ਤੂੰ ਹੈਗਾ ਅਨੰਦਪੁਰ ਨੂੰ ਜਾਣਾ, ਹੁਣ ਤੇਰੀ ਇੰਟਰਵਿਊ ਲੈਣੇ ਆ ਅਨੰਦਪੁਰ ਜਾਣ ਤੋਂ ਪਹਿਲਾਂ, ਤੇ ਆਪਦਾ ਸਹੀ ਸਹੀ ਦੱਸੀ ਵੀ ਕਿੱਥੋਂ ਕਿੱਥੋਂ ਦੀ ਜਾਵੇਂਗਾ।
ਹਜ਼ੂਰ ਸਾਹਿਬ ਨੂੰ।
ਹਾਂ, ਹਜੂਰ ਸਾਹਿਬ ਨੂੰ, ਹਜੂਰ ਸਾਹਿਬ ਨੂੰ ਜਾਣਾ ਬਾਬੇ ਨੇ। ਆ ਚੰਨਿਆ ਤੇਰੇ ਸਰੋਪਾ ਪਾ ਦੇ ਯਾਰ, ਸਰੋਪਾ ਪਾ ਬਾਬੇ ਦੇ ਗਲ। ਲੈ ਵੀ ਬਾਬੇ ਨੇ ਜਾਣਾ ਹੈਗਾ ਹਜੂਰ ਸਾਹਿਬ ਨੂੰ, ਹੈਂ, ਤੇ ਚੰਨਾ ਪਾਉਂਦਾ ਸਰੋਪਾ ਬਾਬੇ ਦੇ। ਹੁਣ ਅਸੀਂ ਇਹਦੀ ਇੰਟਰਵਿਊ ਲੈਂਦੇ ਆ ਬਾਬੇ ਦੀ। ਹਾਂ ਬਾਬਾ ਦੱਸ, ਤੂੰ ਹਜੂਰ ਸਾਹਿਬ ਨੂੰ ਜਾਣਾ ਹੁਣ ਹੈ,
ਹਾਂ,
ਤੇ ਅੱਗੇ ਕਈ ਵਾਰੀ ਗਿਆ ਤੂੰ?
ਦੋ ਵਾਰੀ।
ਦੋ ਵਾਰੀ। ਸਾਈਕਲ ਤੇ ਗਿਆ?
ਹਾਂ,
ਤੇ ਕਿੰਨੇ ਟਾਈਮ 'ਚ ਪਹੁੰਚ ਜਾਂਦਾ?
ਮਹੀਨੇ 'ਚ
ਮਹੀਨਾ। ਠੀਕ ਹੈ ਯਾਰ, ਮਹੀਨਾ ਕੁ ਤਾਂ ਉਹ ਲੱਗ ਹੀ ਜਾਂਦਾ। ਉਹ ਇੱਥੋਂ ਬਾਈ ਸੌ ਕਿਲੋਮੀਟਰ ਬਾਟ ਹੈ, ਫਿਰ ਤਾਂ ਸੌ ਕਿਲੋਮੀਟਰ, ਅੱਸੀ ਕਿਲੋਮੀਟਰ, ਪਚਾਸੀ ਕਿਲੋਮੀਟਰ, ਨੱਬੇ ਨੁੱਬੇ ਦੇ ਨੇੜੇ ਵੀ ਕੱਢ ਦਿੰਦਾ। ਆਪ ਤਾਂ ਤੂੰ ਸੌ ਕਿਲੋਮੀਟਰ ਕੱਢ ਦੇਗਾ, ਕੱਢ ਦਿਆ ਕਰੇਗਾ ਰੋਜ਼?
ਕੱਢ
ਤੇ ਫਿਰ ਰਿਹਾਇਸ਼ ਕਿੱਥੇ ਕਰਦਾ ਹੁੰਦਾ ਜਾ ਕੇ?
ਗੁਰਦੁਆਰੇ।
ਗੁਰਦੁਆਰੇ। ਰੋਟੀ ਪਾਣੀ ਖਾ ਕੇ ਤੇ ਪੈ ਜਾਣਾ ਹੈ, ਤੜਕੋ ਇਸ਼ਨਾਨ ਪਾਣੀ ਕਰਕੇ ਤੇ ਵਾਹਿਗੁਰੂ ਦਾ ਨਾਮ ਲੈ ਕੇ ਫਿਰ ਤੁਰ ਪੈਂਦਾ।
ਹਾਂ, ਫੇਰ ਤੁਰ ਪਈਦਾ।
ਤੇ ਜੇ ਭਲਾ ਸਾਈਕਲ ਪੈਂਚਰ ਪੁੰਚਰ ਹੋ ਜੇ ਜਾਂ ਇਹ ਸਮਾਨ ਨਾਲ ਹੀ ਰੱਖਦਾ?
ਹਾਂ
ਆਹ ਪੰਪ ਤਾਂ ਅਸੀਂ ਦੇਖਿਆ, ਤੇਰਾ ਪੰਪ ਤਾਂ ਬੰਨਿਆ ਪਿਆ ਤੇਰਾ ਨਾਲ ਝੋਲੇ ਦੇ, ਤੇਰਾ ਨਾਲ ਪੰਪ ਬੰਨਿਆ ਪਿਆ ਝੋਲੇ ਦੇ, ਤੇ ਪੈਂਚਰ ਪੁੰਚਰ ਵਾਲਾ ਸਮਾਨ ਵਿੱਚ ਹੀ ਆ?
ਹਾਂ, ਵਿੱਚ ਹੀ।
ਜੇ ਭਲਾ ਹੋ ਜੇ ਤੇ ਟਾਇਰ ਟੂਬ ਕਿ ਇੱਕ ਜਿਹੜੇ ਹੁਣ ਤੇਰੇ ਨਵੇਂ ਪਏ ਆ, ਨਵੇਂ ਟਾਇਰ ਟੂਬਾਂ ਨਾਲ ਸਿਰੇ ਪਹੁੰਚ ਜੂ?
ਹਾਂ
ਅੱਛਾ ਠੀਕ ਆ।
ਮੁੜ ਵੀ ਆਊ ਉਧਰੋਂ।
ਹਾਂ।
ਨਹੀਂ ਨਹੀਂ ਮੁੜਨਾ ਨਹੀਂ, ਇੰਨਾ ਨਹੀਂ, ਨਹੀਂ ਮੁੜਨਾ।
ਮੁੜ ਜਾਊ ਆ ਗਿਆ।
ਉਹ ਨਾ ਸੜਕ ਆ ਯਾਰ, ਸੜਕ ਤੇ ਘਸਦਾ ਬਹੁਤ ਆ।
ਘਰ ਪੱਥਰ ਹੀ ਆ ਇਹ।
ਹਾਂ, ਪੱਥਰ ਤੇ ਟਾਇਰ ਬਹੁਤ ਘਸਦੇ ਆ ਬਾਈ।
ਇੰਦੌਰ
ਠੀਕ ਆ। ਤੇ ਦੂਜਾ ਆਪਣਾ
ਇੰਦੌਰ ਜਾ ਵੜਿਆ, ਇੰਦੌਰੋਂ ਸਿੱਧਾ ਬੁਰਹਾਨਪੁਰ, ਬੁਰਹਾਨਪੁਰ ਤੋਂ
ਹਾਂ ਬਰਹਾਨਪੁਰ, ਆਹੋ ਬਰਹਾਨਪੁਰ ਆਉਂਦਾ ਰਾਹ 'ਚ, ਇੰਦੌਰ ਆਉਂਦਾ,
ਮਾੜਾ। ਹਾਂ, ਇੰਦੌਰ ਨੂੰ, ਇੰਦੌਰੋਂ ਹੋ ਕੇ ਇਹ ਹਜ਼ੂਰ ਸਾਹਿਬ ਨੂੰ।
ਤੇ ਫੇਰ ਆਪਣੇ ਅਸੀਂ ਵੀ ਗਏ ਆ ਤਾਂ ਅਸੀਂ ਕੈਂਟਰ ਤੇ ਗਏ ਆ, ਵਾਹਵਾ ਆਉਂਦੇ ਆ ਗੁਰਦੁਆਰੇ ਰਾਹ 'ਚ ਯਾਰ, ਬਰਹਾਨਪੁਰ ਵੀ ਆਉਂਦਾ ਉਹ। ਤੇ
ਜੇ ਕੇਲਾ ਭਰਦੇ ਆ, ਬੁਰਹਾਨਪੁਰ ਆਉਂਦਾ।
ਹਾਂ, ਗੁਰਦੁਆਰੇ ਬਹੁਤ ਆਉਂਦੇ ਹੋਣਗੇ।
ਵੀਹ ਪੱਚੀ ਦਾ ਗੁਰਦੁਆਰੇ ਹੀ ਆ ਜਾਂਦੇ ਆ।
ਆ ਜਾਂਦੇ ਆ।
ਇੱਕ ਦਿਹਾੜੀ ਜਾਣੀ ਇੱਕ ਰਾਤ ਤੂੰ ਹਰੇਕ ਗੁਰਦੁਆਰੇ ਹੀ ਕੱਢ ਲੈਂਦਾ, ਫਿਰ ਤਾਂ ਤੈਨੂੰ ਜਾਣਦੇ ਵੀ ਹੋਣਗੇ ਸਾਰੇ ਉਹ।
ਹਾਂ ਹਾਂ, ਜਾਣਦੇ ਆ।
ਜਾਣਦੇ ਆ, ਠੀਕ ਆ। ਤੇ ਹੋਰ ਸੁਣਾ ਕੋਈ ਨਵੀਂ ਤਾਂ ਫਿਰ। ਦੂਜਾ ਲੀੜੇ ਲੂੜੇ ਕਿੰਨੇ ਕੁ ਲੈ ਕੇ ਜਾਂਦਾ ਉਹਨਾਂ ਨਾਲ?
ਹਾਂ
ਕੈ ਸੂਟ ਕੈ ਸੂਟ ਲੈ ਕੇ ਜਾਂਦਾ ਹੁੰਦਾ?
ਲਈ ਆ ਦੋ ਦੋ ਤਿੰਨ ਕੁ ਦਾ, ਦੋ ਤਿੰਨ ਲਈ ਦੇ ਆ।
ਹਾਂ, ਹੈਂ? ਤਿੰਨ ਕੁ ਸੂਟ ਤਾਂ, ਤਿੰਨ ਤਾਂ ਥੋੜ੍ਹੇ ਆ, ਬਾਹਲੇ ਲੈ ਕੇ ਜਾਇਆ ਕਰ ਯਾਰ।
ਆ ਪੰਜ ਸੂਟ ਆ ਇੱਥੇ ਦੇ ਕੋਲੇ।
ਪੰਜ ਸੂਟ ਆ?
ਹਾਂ,
ਚੱਲ ਪੰਜ ਸੂਟ ਤਾਂ ਫਿਰ ਲੈ ਕੇ ਜਾ ਨਾ ਨਾਲ, ਠੀਕ ਆ ਕਿ ਨਹੀਂ?
ਹਜ਼ੂਰ ਸਾਹਿਬ ਜਾ ਕੇ ਤੁਰੀ।
ਹਾਂ, ਤੇ ਚੱਲ ਫਿਰ ਇਉਂ ਕਰ, ਦੂਜਾ ਸੱਦ ਕੇ ਉਹਨਾਂ ਨੂੰ ਕੱਕੂ ਉਹਨਾਂ ਨੂੰ, ਫਿਰ ਤੈਨੂੰ ਤੋਰ ਗਏ ਹੈਂ।
ਚੜਾਈਏ ਸਾਈਕਲ ਤੇ ਅੱਜ।
ਹਾਂ, ਤੇ ਇਉਂ ਕਰ, ਤੂੰ ਆਪਦਾ ਸਾਈਕਲ ਲਿਆ ਕੇ ਕਢਾ ਕੇ ਲਿਆ ਇੱਥੇ, ਕਢਾ ਕੇ ਕਢਾ ਕਰਾ ਮਾੜਾ ਜਾ।
ਹਾਂ, ਸਾਈਕਲ ਤੇ
ਆਹ ਸੰਗਤ ਹੁਣ ਤਾਂ ਹੈਗੀ, ਅਸੀਂ ਤੋਰ ਦਿਆਂਗੇ ਤੈਨੂੰ।
ਉਹ ਤਾਂ ਇਕੱਠੇ ਆ।
ਹਾਂ, ਚੱਲਿਆ ਬਾਬਾ ਵੀ ਲੈ ਕੇ ਆਉਂਦਾ ਸਾਈਕਲ, ਉਹ ਜਾਂਦਾ ਸਾਈਕਲ ਲੈ ਕੇ ਕਢਾ ਰੁਕਾ ਇੱਥੇ।
ਹਾਂ, ਇੱਥੇ ਕਿਹੜੇ ਆ?
ਵੀ ਬਾਬਾ ਇੱਕ ਗੱਲ ਤਾਂ ਹੈਗਾ ਵਧੀਆ ਵੀ ਜਿਹੜਾ, ਹਾਂ, ਜਿਹੜਾ ਇਹ ਗੁਰਦੁਆਰੇ ਦੇ ਬਾਈ ਐਂ ਕਰ ਲੈਂਦਾ ਨਾ ਦਰਸ਼ਨ।
ਹਾਂ, ਬਾਬਾ ਬਹੁਤ ਵਧੀਆ।
ਚੱਲ ਯਾਰ ਹਜੂਰ, ਆਪਾਂ ਤਾਂ ਵੇਲਾ ਊਂ ਗੱਡੀਆਂ 'ਤੇ ਨਹੀਂ ਜਾਇਆ ਜਾਂਦਾ, ਬੱਸ ਕੈਂਟਰ 'ਤੇ ਨਹੀਂ ਜਾਇਆ ਜਾਂਦਾ, ਇਹ ਪਤੰਦਰ ਦੇ ਲਾ ਸਾਈਕਲ 'ਤੇ ਤੁਰ ਪੈਂਦਾ।
ਇਹ ਸਾਈਕਲ ਤੇ, ਸਾਈਕਲ ਤੇ
ਕਹਿੰਦਾ ਮੈਂ ਸਾਈਕਲ ਤੇ ਜਾਣਾ ਤਾਂ।
ਅੱਗੇ ਦੋ ਵਾਰੀ ਜਾਇਆ ਇਹ।
ਉਹ ਰਾਹ ਦੇ ਵਿੱਚ ਹੋਟਲ ਤੇ ਇੱਕ ਨੇ ਚਾਹ ਪਾਣੀ ਪੀਆ।
ਹਾਂ
ਇਹ ਕਹਿੰਦਾ ਵੀ ਉਹ ਗੱਡੀਆਂ ਦੇ ਇੰਨਾ ਕਹਿੰਦੇ, ਬਾਬਾ ਕਿੱਧਰ ਨੂੰ ਚੱਲਿਆ? ਆ ਕਹਾ ਹਜ਼ੂਰ ਸਾਹਿਬ।
ਹਾਂ
ਉਹ ਪੈਸੇ ਦੇ ਦਿੰਦੇ ਵੀ ਸਾਡੀ ਦੇਖ ਕਰਾ ਦੀ। ਬਹੁਤ
ਹਾਂ ਹਾਂ
ਬਹੁਤ
ਗੱਡੀਆਂ ਵਾਲੇ ਬਾਈ ਦਿੰਦੇ ਆ, ਬਹੁਤ ਗੱਡੀਆਂ ਵਾਲੇ ਦਿੰਦੇ ਆ ਪੈਸੇ।
ਹੈਂ।
ਬਹੁਤ ਦਿੰਦੇ ਆ ਗੱਡੀਆਂ ਵਾਲੇ,
ਆ ਰਾਹ ਵਿੱਚ ਜਿਵੇਂ ਹੁਣ ਇਹ ਇਹਨੇ ਨਿਸ਼ਾਨ ਸਾਹਿਬ ਲਾ ਲੈਣਾ, ਇੱਕ ਇਹਦੇ ਸਰੋਪਾ ਪਾਇਆ ਹੋਊ, ਅਗਲਾ ਕਹਿੰਦਾ ਹਜੂਰ ਸਾਹਿਬ ਨੂੰ ਚੱਲਿਆ, ਰਾਹ 'ਚ ਅਗਲੇ ਨੂੰ ਪੈਸੇ ਪੂਸੇ ਵੀ ਦੇ ਦਿੰਦਾ।
ਹਾਂ ਹਾਂ, ਹਜ਼ੂਰ ਸਾਹਿਬ ਨੂੰ ਚੱਲਿਆ। ਉਹ ਦੇ ਦੇ ਦੇ।
ਬਹੁਤ ਦਿੰਦੇ ਆ ਬਈ।
ਚਾਹ ਪੀਣ ਲੱਗੇ, ਉੱਥੇ ਗੱਡੀਆਂ ਖੜੀਆਂ।
ਹਾਂ
ਆ ਕਿਹਾ ਬਾਬਾ ਇਹਨੇ ਲਾ ਕੇ ਉੱਥੇ ਕਿ ਬਾਬਾ ਜੀ ਬੜਾ ਵਾ, ਵੀ ਕਿੱਧਰ ਚੱਲੇ ਬਾਬਾ? ਹਜ਼ੂਰ ਸਾਹਿਬ।
ਹਾਂ,
ਆ ਕਹਿੰਦਾ ਆ ਬਾਬਾ ਸੌ ਰੁਪਇਆ ਦਾ, ਮੇਰੀ ਦੇਖ ਕਰਾਈ। ਉਹ ਕਹਿੰਦਾ ਮੇਰੀ ਐਂ ਪੈਸੇ ਬਹੁਤ ਹੋ ਜਾਂਦੇ ਆ।
ਬਈ ਸਾਡੀ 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 ਦੇਖ ਕਰਾ ਦੀ। ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂ, ਹਜ਼ੂਰ ਸਾਹਿਬ ਨੂੰ ਬਾਬੇ ਨੂੰ ਦੇ ਹੀ ਦਿੰਦੇ ਆ। ਹਾਂ
ਐ ਤਾਂ ਫਿਰ ਬਾਬਾ ਗਿੱਝਿਆ ਕਰਕੇ ਬਾਈ ਜਾਂਦਾ ਇਹ।
ਹਾਂ, ਤਾਂ ਹੀ ਆ, ਪੈਸੇ ਹੁੰਦੇ ਬਹੁਤ ਆ ਉਹਨਾਂ।
ਹੂੰ, ਚੱਲ ਆਪਾਂ ਵੀ ਯਾਰ ਇਹੀ ਕਹਿੰਦੇ ਵੀ ਇੱਥੇ ਵੀ ਵਿਹਲਾ ਹੀ ਆ ਆਪਣੇ ਕੋਲੇ, ਚੱਲ ਜਾ ਆਵੇ ਯਾਰ।
ਹਾਂ, ਜਾ ਆਊ, ਨਾ ਆਊ।
ਮਹੀਨਾ ਇਹ ਕਹਿੰਦਾ ਵੀ ਮੈਂ ਵੀਹਾਂ ਕੁ ਦਿਨਾਂ 'ਚ ਜਾ ਵੜਨਾ, ਵੀਹਾਂ 'ਚ ਨੇ ਆ ਜਾਣਾ। ਡੇਢ ਕੁ, ਚੱਲ ਡੇਢ ਮਹੀਨਾ ਲਾ ਲਾ, ਡੇਢ ਮਹੀਨੇ ਦੀ ਛੁੱਟੀ ਆਪਣੇ ਆਪਾਂ ਦੇ ਦਿੰਦੇ ਹਾਂ ਇਹਨੂੰ।
ਹਾਂ, ਮਹੀਨਾ। ਹਾਂ, ਡੇਢ ਮਹੀਨੇ ਦੀ ਛੁੱਟੀ ਹੋਈ।
ਹਾਂ, ਡੇਢ ਕੁ ਮਹੀਨੇ ਦੀ ਛੁੱਟੀ ਦੇ ਦਿੰਦੇ ਹਾਂ।
ਹਾਂ, ਨਾ ਆਊ, ਦਰਸ਼ਨ ਕਰਿਓ ਮੇਲੇ।
ਹਾਂ, ਨਾ ਆਊਗਾ, ਨਾ ਆਊਗਾ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਵਧੀਆ ਵਧੀਆ।
ਹੋਰ।
ਹੋਰ ਆਪਾਂ ਇਹਨੂੰ ਤੋਰਾਂਗੇ ਯਾਰ, ਐਂ ਤਾਂ ਹੁਣ ਬੰਦੇ ਆਪਣੇ ਕੋਲੇ ਹੈਗੇ ਆ ਵਾਹਵਾ ਬੰਦੇ ਬਹੁਤ, ਆਪਾਂ ਇਹਨਾਂ ਨੂੰ।
ਹਾਂ, ਬੰਦੇ ਬਹੁਤ ਆ। ਹੁਣ ਆਪਾਂ ਸਰਦਾ।
ਹਾਂ, ਆਪਣਾ ਬਾਪ ਬਾਈ ਸਰਦਾ ਵੀ ਆ, ਸਰਦਾ ਸਰਦਾ ਸਰਦਾ।
ਅੰਦਰ ਤਾਂ ਦੇ।
ਬੰਦਾ ਬਾਬਾ ਕਾਹਦਾ, ਬੰਦਾ ਕਾਹਦਾ ਬਾਬਾ ਗੋਡੀ ਆ।
ਬਾਬਾ ਸਾਈਕਲ ਦਾ ਚਲਾਈਆ ਵਾਲਾ ਹੈ, ਸਾਈਕਲ ਦਾ ਖੁਸ਼ ਹੁੰਦਾ ਦੇਖ ਕੇ।
ਹਾਂ, ਸਾਈਕਲ ਵਾਲਾ ਤਾਂ ਯਾਰ ਸਿਰਾ। ਹਾਂ, ਲੈ ਵੀ ਕੱਕੂ ਆਇਓ ਕਿਹੜਾ ਇੱਕ ਦੋ ਜਣੇ ਯਾਰ, ਬਾਬਾ ਆਪਾਂ ਤੋਰਨਾ ਹਜੂਰ ਸਾਹਿਬ ਨੂੰ ਚੱਲਿਆ ਬਾਈ ਬਾਬਾ।
ਜੁੱਤੀ ਪਾਇਆ ਹੈਗੀ।
ਬਾਬਾ ਜਾਂਦਾ ਹਜੂਰ ਸਾਹਿਬ ਨੂੰ, ਆਇਓ ਮੈਂ ਤੇਰੀ ਕਰਾਂ ਦੋ ਮਿੰਟ ਯਾਰ। ਬਾਬਾ ਹਜੂਰ ਸਾਹਿਬ ਨੂੰ ਚੱਲਿਆ, ਤੋਰ ਗਏ ਇਹਨੂੰ ਮਾੜਾ ਜਿਹਾ।
ਪਹਿਲੇ ਆ ਜਾ ਬਈ ਓਏ।
ਇਹ ਹਜੂਰ ਸਾਹਿਬ ਚੱਲਿਆ ਬਾਬਾ।
ਸਿੱਧੀ ਚੱਲੇ ਬਾਬਾ ਜੀ।
ਸੱਚੀ ਸੱਚੀ ਇਹਦਾ ਅੱਗੇ ਵੀ ਦੋ ਗੇੜੇ ਕੱਢਿਆ ਤਾਂ।
ਹਾਂ ਜੀ, ਹਾਂ ਹਾਂ ਹਾਂ
ਆ ਬੇਸ ਬਾਬਾ ਤਾਂਨੇ ਵੀਡੀਓ ਬਣਾ ਦੇ ਤੁਸੀਂ।
ਹਾਂ ਹਾਂ
ਹਾਂ, ਵੀਡੀਓ ਵੀ ਤਾਂ ਹੀ ਬਣਾਉਂਦੇ ਆ ਇਹਦੀ।
ਆਇਆ ਵੀ ਕੋਈ ਗੱਲਬਾਤ ਫੋਨ ਕਰ ਤੂੰ ਜਾਂ ਕੋਈ ਹੋਰ ਹੋਊ।
ਇੱਧਰ ਆਓ ਕਰਾ ਕੱਕੂ, ਇੱਧਰ ਖੜੋ ਕਰਾ।
ਆ ਜਾ ਵੀ ਆ ਜਾ।
ਹਾਂ ਚੱਲ ਬਾ ਕੋਈ ਨੀ, ਤੂੰ ਇੰਨੇ ਹੀ ਬਹੁਤ ਆ, ਇੰਨੇ ਬੰਦੇ ਬਹੁਤ ਆ।
ਯਾ ਕੋਈ ਨੀ, ਬਹੁਤ ਆਈ ਨਹੀਂ।
ਆ ਸਾਈਕਲ ਤੇ
ਹਾਂ, ਇਹ ਸਾਈਕਲ ਤੇ ਜਾਊਗਾ
ਅੱਗੇ ਦੋ ਵਾਰੀ ਆਇਆ ਆ, ਸਾਈਕਲ ਤੇ
ਅੱਗ। ਹਾਂ
ਹਾਂ,
ਡੇਢ ਮਹੀਨੇ ਮੁੜਿਆ ਆਉਣਾ।
ਚੱਲ ਆ ਬਾਬਾ ਕਰਾ ਬਈ।
ਡੇਢ ਮਹੀਨਾ ਪੌਣੇ ਦੋ ਮਹੀਨੇ ਲੱਗ ਜਾਣੇ ਇਹਨੂੰ।
ਲੈ ਬਾ ਜਕਾਰੇ ਕਰਾ ਦੋ ਛੱਡ ਦਿਓ ਕਰਾ, ਟਕਾ ਕੇ ਜਦੋਂ ਤੁਰ ਪਿਆ ਇਹ ਤੇ ਮੈਂ ਤੁਹਾਡੀ ਵੀਡੀਓ ਬਣਾਈ ਜਾਂਦਾ। ਚੰਗਾ ਬਾਬੇ ਨੂੰ ਤੋਰ ਗਿਆ ਯਾਰ, ਖੁਸ਼ੀ ਖੁਸ਼ੀ ਆਪਾਂ ਫੇਰ ਵੀ ਯਾਰ।
ਹਾਂ,
ਆ ਜਾ ਵੀ ਕਰਾਂ ਬਾਬਾ,
ਸਰੋਪਾ ਭੇਟ ਕਰਤਾ ਬਾਬੇ ਨੂੰ,
ਸਰੋਪਾ ਭੇਟ ਕਰਤਾ ਬਾਬੇ ਨੂੰ, ਕਿਹੜਾ ਤੋਰਤਾ ਬਾਬੇ ਦੀ ਜਗ੍ਹਾ ਚੋਂ। ਹੁਣ ਇਹ ਹਰੇਕ ਗੁਰਦੁਆਰੇ ਬਾਈ ਆਪਦਾ ਗਾਂਹ ਜਾ ਕੇ ਭਲਾ ਬੰਨ ਲਈ, ਆਹ ਤੇਰੀ ਰੱਸੀ ਮਗਰ ਲਮਕਦੀ, ਇਹਦੇ ਨਾਲ ਬੰਨ ਲਈ ਝੋਲਾ ਆਪਦਾ ਤੇਰਾ ਡਿੱਗ ਨਾ ਪਵੇ।
ਉੱਥੇ ਚੱਕ ਲਈ ਕਹਿੰਦੇ।
ਨਾਲ ਬਾਈ ਬਾਬੇ ਨੇ ਪੰਪ ਵੀ ਰੱਖ ਲਿਆ ਤੇ ਪੈਂਚਰਾਂ ਵਾਲਾ ਸਮਾਨ ਵੀ ਬਾਬਾ ਲਈ ਫਿਰਦਾ।
ਗਾਇਆ ਗਾ ਚੱਲ ਚੱਲ।
ਠਹਿਰ ਜਾ ਠਹਿਰ ਜਾ, ਹੁਣ ਤੋੜਦੇ ਤੈਨੂੰ, ਐਡੀ ਤੇਜ਼ੀ ਕਾਹਤੋਂ ਕਰਦਾ? ਲੈ ਵੀ ਮੂਹਰੇ ਹੋਵੋ ਸਾਰੀ ਸੰਗਤ, ਕਹਿੰਦਾ ਬੋਲ ਗਏ ਸੋ ਨਿਹਾਲ ਯਾਰ। ਲੈ ਵੀ ਸੰਗਤ ਤੋਰਦੀ ਆ ਬਾਬੇ ਭਾਈ ਸੁਖਰਾਮ ਦੀ ਜਗ੍ਹਾ ਤੋਂ, ਬਾਬਾ ਜਾ ਰਿਹਾ ਹਜੂਰ ਸਾਹਿਬ ਨੂੰ। ਲੈ ਛੱਡਦੇ ਆ ਆਪਾਂ ਜਕਾਰੇ ਵਾਲਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੱਲ ਵੀ ਬਾਬਾ ਚੱਕ ਦੇ ਦੋ ਚਕਾਰੇ ਚੱਕ ਤੇ ਤੇਰੇ, ਚੱਲ ਲੈ ਵੀ ਤੁਰ ਗਿਆ ਬਾਬਾ, ਆ ਜਾਂਦਾ ਲੈ।
ਜੱਕ ਦੇ ਬਾਬਾ
ਬਾਬਾ ਡਿੱਗੂ ਝੋਲਾ।
ਪਾਸੇ ਕੋਈ ਨਹੀਂ
ਇਹ ਝੋ ਝੋਲਾ ਇਹਨੇ ਕਰ ਲੈਣਾ ਸੈੱਟ ਗਾਂਹ ਜਾ ਕੇ। ਬਾਬਾ ਤੋਰਤਾ ਤੋਰਤਾ ਹਜੂਰ ਸਾਹਿਬ ਨੂੰ ਕਿਹਾ ਇੱਥੋਂ।
ਚੱਲਾ ਇਧਰ ਹੋਰੀ ਬਾਲਿਆਂ ਦੇ ਫਿਰਦੇ।
ਹਾਂ, ਬਾਬੇ ਦੀ ਸਪੀਡ ਬਣ ਲੈਣ ਦੇ ਕਰਾਂ। ਸਾਈਕਲ ਦਾ ਤਾਂ ਮਾਂ ਦਾ ਪੁੱਤਾ ਬੋਲਟ ਮੋਟਰਸਾਈਕਲ ਹੀ ਆ ਸਾਈਕਲ ਤੇ ਤਾਂ ਇਹ। ਸਾਈਕਲ ਤਾਂ ਤਾਂ ਨਵਾਂ ਤੁਰੇ ਤਾਰ।
ਨਵਾਂ ਸਾਈਕਲ ਆ, ਜੜੀਆਂ ਕੱਢਦਾ ਸਾਈਕਲ ਦੀਆਂ।
ਹਾਂ
ਚਲੋ
ਚੱਲ ਵੀ ਉੱਠ ਗਿਆ ਬਾਬਾ, ਤੁਰ ਗਿਆ। ਹੈਂ ਹਾਂ, ਇਹ ਨਹੀਂ
ਨਹੀਂ ਲਾਮਾ
ਮੱਲਿਆਂ ਦਾ ਮੱਲਿਆਂ ਦਾ
ਨਹੀਂ ਬੰਦਾ ਮੰਨ ਲੈਣੇ ਦਾ ਆਪ ਇੱਥੇ ਰਹਿੰਦਾ ਉਹ, ਇਹਦੇ ਨਾਲ ਵਿੱਚ ਮਖੌਲ ਮਖੂਲ ਕਰ ਲਈਦੇ ਆ।
ਮੈਂ ਕਹਾਂ ਜਾਣਾ ਜ਼ਰੂਰੀ, ਇਹ ਤਾਂ ਤੋੜ ਦਿੰਦੇ ਆ, ਮਖੌਲ ਕਰ ਲਈਦਾ।
ਨਹੀਂ ਨਹੀਂ ਵਧੀਆ ਬਾਬਾ ਅੱਗੇ ਅਨੰਦਪੁਰ ਨਾਲ ਆਇਆ ਸਾਈਕਲ ਤੇ ਹੀ, ਦ ਅੱਠੀ ਨੌਵੀਂ ਦਿਨੀ ਮੁੜਿਆ ਉੱਥੋਂ, ਦਸੀ ਦਿਨੀ ਇਹ।
ਮੈਂ ਤਾਂ ਅਨੰਦਪੁਰ ਦਾ ਆਇਆ।
ਬਾਬੇ ਦੀ ਜਗ੍ਹਾ ਤੇ ਯਾਰ, ਕਰਮਾਂ ਵਾਲੀ ਜਗ੍ਹਾ ਇਹ ਬਾਬੇ ਦੀ, ਜਿਹੜਾ ਇੱਥੋਂ ਬੰਦਾ।
ਉਹ ਕਹਿੰਦੇ ਉੱਥੇ ਬਹਿ ਜਾਂਦਾ। ਪਹਿਲਾਂ ਕਹਿੰਦਾ।